ਫਿਊਜ਼ ਵਾਸਤੇ ਤਾਰ ਫੜਾਈ ਹੈ। ਫੇਰ ਉਹਨੇ ਸੁੱਚ ਕੱਟਿਆ। ਸੁੱਚ ਕੱਟਣ ਉਪਰੰਤ ਬੱਚਾ ਉੱਤੇ ਚੜ ਗਿਆ। ਜਿੱਦਾਂ ਉਹਨੇ ਫਿਊਜ਼ ਨੂੰ ਪੁੱਠਾ ਹੱਥ ਮਾਰਿਆ, ਫਿਊਜ਼ ਨੂੰ ਚੱਕ ਕੇ ਮਾਰਿਆ ਥੱਲੇ, ਉਹ ਮੁੰਡਾ ਉਹ ਫਿਊਜ਼ ਵਾਸਤੇ ਤਾਰ ਫੜਾਈ ਹੈ। ਫੇਰ ਉਹਨੇ ਸੁੱਚ ਕੱਟਿਆ। ਸੁੱਚ ਕੱਟਣ ਉਪਰੰਤ ਬੱਚਾ ਉੱਤੇ ਚੜ ਗਿਆ। ਜਿੱਦਾਂ ਉਹਨੇ ਫਿਊਜ਼ ਨੂੰ ਪੁੱਠਾ ਹੱਥ ਮਾਰਿਆ, ਫਿਊਜ਼ ਨੂੰ ਚੱਕ ਕੇ ਮਾਰਿਆ ਥੱਲੇ, ਉਹ ਮੁੰਡਾ ਉਹ ਉੱਪਰ ਡੈਥ ਹੋ ਗਈ ਉਹਦੀ। ਇੱਕ ਉਹਦੇ ਨਾਲ ਹੋਰ ਮੁਲਾਜ਼ਮ ਸੀਗਾ ਸ਼ੇਖ ਕੁਮਾਰ, ਉਹ ਚੁੱਕ ਕੇ ਆਪਣੀ ਗੱਡੀ ਦੇ ਵਿੱਚ ਪਾ ਕੇ ਸਿਵਲ ਹਸਪੀਟਲ ਲੈ ਕੇ ਆਉਂਦੇ ਆ। ਸਾਨੂੰ ਘਰ ਸੂਚਿਤ ਕੀਤਾ ਜਾਂਦਾ ਵੀ ਮੁੰਡੇ ਦੇ ਸਿਰ 'ਤੇ ਸੱਟ ਲੱਗਣ, ਉਹਦੀ ਮੌਤ ਹੋ ਗਈ ਹੈ। ਅਸੀਂ ਜਿਸ ਵੇਲੇ ਹਸਪੀਟਲ ਆ ਕੇ ਦੇਖਿਆ, ਨਾ ਉਹਦੇ ਕੋਈ ਨਿਸ਼ਾਨ ਸਿਰ ਤੇ, ਨਾ ਉਹਦੇ ਕੋਈ ਸਰੀਰ ਤੇ, ਸਿਰਫ ਉਹਦੇ ਸੱਜੀ ਲੱਤ ਦੇ ਉੱਤੇ ਪੈਂਟ ਨਹੀਂ ਫੜੀ ਸੀ, ਕਰੰਟ ਦਾ ਨਿਸ਼ਾਨ ਜ਼ਰੂਰ ਦੇਖਿਆ ਔਰ ਉਹਦਾ ਜੋ ਸਰੀਰ ਸੀਗਾ ਸਾਰਾ।
ਪ੍ਰਸ਼ਾਸਨ ਅਧਿਕਾਰੀ ਕੀ ਕਹਿੰਦੇ?
ਪ੍ਰਸ਼ਾਸਨ ਅਧਿਕਾਰੀ ਉੱਤੇ ਪਰਚਾ ਨਹੀਂ ਕਰ ਰਹੇ ਉਹਨਾਂ ਦੇ ਉੱਤੇ ਜੀ, ਦੋ ਮੁਲਾਜ਼ਮਾਂ ਦੇ ਉੱਤੇ। ਉਹ ਕੰਪਰੋਮਾਈਜ਼ ਕਰ ਰਹੇ, ਕੰਪਰੋਮਾਈਜ਼। ਕੱਲ ਤੇ ਅਸੀਂ ਬੈਠੇ ਆ, ਕੱਲ ਦੇ ਪਰੇਸ਼ਾਨ ਹੋ ਰਹੇ ਸਾਰੇ ਸਾਡੇ ਪਿੰਡ ਦੇ ਬੰਦੇ, ਮੋਹਤਬਾਰ ਬੰਦੇ, ਆਲ ਦੁਆਲੇ ਇਲਾਕੇ ਦੇ ਬੰਦੇ ਸਾਰੇ ਪਰੇਸ਼ਾਨ ਹੋ ਰਹੇ ਆ। ਅੱਜ ਸਵੇਰ ਦੇ ਆਏ ਹਾਂ ਸਾਢੇ ਅੱਠ ਵਜੇ।
ਡਿਮਾਂਡ ਕਰੋ ਨਾ ਕਿ ਉਹ ਪਰਿਵਾਰ ਨੂੰ ਸਰਕਾਰੀ ਨੌਕਰੀ ਤੇ
ਅਸੀਂ ਪਰਿਵਾਰ ਦੇ ਆ ਜੀ, ਅਸੀਂ ਸਰਕਾਰ ਦੇ ਪਰ- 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 ਪਰਿਵਾਰ ਦੇ ਮੈਂਬਰ ਹਾਂ।
ਪਰਿਵਾਰ ਨੂੰ ਸਰਕਾਰੀ ਨੌਕਰੀ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਲ ਨਹੀਂ ਸੁਣਦਾ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੋਂ ਦਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਨੂੰ ਹਾਰਡ ਕਾਪੀ ਚਾਹੀਦੀ ਇੱਥੇ।
ਹਾਰਡ ਕਾਪੀ ਇਹਦੇ ਆਪਾਂ ਚੁਕਾਉਣ ਦੇ ਤੁਹਾਨੂੰ। ਕੱਲ ਜਿਹੜੀ ਗੱਲ ਤੁਹਾਡੀ ਹੋਈ ਸੀ ਵੀ ਸਾਨੂੰ ਜਿਹੜੀ ਇੱਥੇ ਜਿਹੜੀ ਉਹ ਲਿਖੀ ਉਹ ਲੈਣ ਜਲੰਧਰ ਵਾਲਿਆਂ ਦੀ ਲਿਖੀ ਹੈ ਨਾ।
ਸਰ, ਉਹ ਤਾਂ ਇੱਕ ਅਲੱਗ ਹੋ ਗਿਆ ਨਾ।
ਤੁਸੀਂ ਇਹ ਕਹਿੰਦੇ ਵੀ ਸਾਨੂੰ ਇਹ ਦੇ ਦਿਓ ਕੱਲ ਨੂੰ, ਫਿਰ ਅਸੀਂ ਅ, ਉਸ ਤੋਂ ਬਾਅਦ
ਸਰ, ਜਦੋਂ ਡਿਪਟੀ ਸਾਹਿਬ ਰਾਤ ਆਏ ਆ।
ਠੀਕ ਹੈ ਨਾ? ਹੁਣ ਸਵੇਰੇ ਉਹ ਦੇਤੀ ਉਹਨਾਂ ਨੇ, ਹੁਣ ਤੁਸੀਂ ਕਹਿੰਦੇ ਪਰਚਾ ਪਰਚਾ ਕਰ ਰਿਹਾ ਮੁੰਡਾ।
ਨਹੀਂ ਸਰ, ਮੇਰੀ ਗੱਲ ਸੁਣੋ ਸਰ, ਜਦੋਂ ਡਿਪਟੀ ਸਾਹਿਬ ਆਏ ਆ ਰਾਤ ਤੁਹਾਡੇ ਕੋਲ, ਤੁਹਾਨੂੰ ਉਹਨਾਂ ਨੇ ਕਿਹਾ ਜਿੱਦਾਂ ਕਹਿੰਦੇ ਆ ਪਰਚਾ ਕੱਟ ਦਿਓ, ਫਿਰ ਤੁਸੀਂ ਕਿਉਂ ਨਹੀਂ ਕੱਟਿਆ ਸਰ?
ਕੱਟਿਆ ਪਿਆ ਦੇ।
ਨਹੀਂ ਕੱਟਿਆ।
ਨਹੀਂ ਕੱਟਿਆ ਭਾਜੀ, ਪਰਚਾ ਚੇਂਜ ਕਰਤਾ ਭਾਜੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਆਨਲਾਈਨ ਚੜ੍ਹ ਕੋ ਦਸਾਂ ਦਿਨਾਂ ਨੂੰ, ਦੋ ਘੰਟਿਆਂ ਨੂੰ ਇਹ ਵੀ ਦੇਖੋ।
ਭਾਜੀ, ਏਦਾਂ ਦਾ ਹਜ਼ਾਰਾਂ ਮੌਤਾਂ ਹੋਣੀਆਂ, ਪਰਚੇ ਨਹੀਂ ਹੋਣੇ ਫਿਰ।
ਸਾਡੇ ਨਾਲ ਸਾਢੇ ਚਾਰ ਸੌ ਮਤਲਬ ਜ਼ਿਆਦਾ ਬੰਦਾ ਕਿਹੜਾ ਨਾ ਕਰੰਟ ਲਾ ਕੇ ਮੁੜ ਗਿਆ। ਇੱਥੇ ਕਹਿੰਦੇ ਉਹਨਾਂ ਨੂੰ ਮੁਆਵਜ਼ਾ ਮਿਲਿਆ ਨਹੀਂ ਹੈਗਾ। ਕਾਫੀ ਮੁੰਡੇ ਸਾਡੇ ਨਾਲ ਮਰ ਗਏ।
ਕੀ ਬਣਾ ਵੀਡੀਓ ਸਾਰੇ।
ਚਲੋ ਬਣਦੀ ਬੰਦ ਜਾਣਾ ਜੀ।
ਮੁਰਦਾਬਾਦ, ਮੁਰਦਾਬਾਦ।